ਮਾਨ ਸਾਹਿਬ ਅੱਜ ਪਹੁੰਚੇ ਹੋ ਤੁਸੀਂ ਖਾਸ ਤੌਰ ਤੇ ਨਵੇਂ ਸਾਲ ਦਾ ਦੇਣਾ ਕੀ ਗੱਲਾਂ ਚੱਲ ਰਹੀਆਂ ਨੇ ਕਿਸਾਨ ਨਹੀਂ ਜਾਂ ਮਜ਼ਦੂਰ ਨਹੀਂ ਫਿਰ ਈਦ ਕਿਹੜੇ ਗੱਲਾਂ ਹੂੰ ਦੇਖੋ ਕਿੰਨੇ ਜੰਮ ਦੇ ਥੋੜਾ ਲਾਊਡ ਪੀਸ ਥੋੜਾ ਜਿਹਾ ਕੋਈ ਥੋੜਾ ਜਿਹਾ ਥੋੜਾ ਜਿਹਾ ਆਵਾਜ਼ ਕੰਨ ਦੇਖੇ ਕਰੋ ਨਹੀਂ ਮਾਈਕ ਦੇ ਕੰਨ ਥੋੜੇ ਨਾ ਥੋੜਾ ਜਿਹਾ ਗੜੀ ਹੋ ਜਾਣਾ ਸੁਣੀ ਜਾਂਦਾ ਤੈਨੂੰ ਨਹੀਂ ਸੁਣਦਾ ਪ੍ਰਧਾਨ ਜੀ ਮਾਈਕ ਜਿਸ ਅਸੀਂ ਕਿਤੇ ਜਨਮ ਲੈਨੇ ਆ ਉਹਦਾ ਜਿਹੜੇ ਸਾਡੇ ਵੱਡ ਵਡੇਰੇ ਆ ਉਹਨਾਂ ਦੇ ਮੁਤਾਬਕ ਚੱਲਣਾ ਉਹਨਾਂ ਦੇ ਨਾਲ ਚੱਲਣਾ ਇਹੀ ਸਾਡਾ ਸੰਸਕਾਰ ਹੈ ਔਰ ਪ੍ਰਮਾਤਮਾ ਕਰੇ ਇਹ ਚੇਤਨਿਕ ਸਫਲਤਾ ਵਰਸਾਟੇ ਇੱਕ ਬਹੁਤ ਵੱਡਾ ਜਲਸਾ ਦੇ ਮੇਜਰ ਹੈ ਜਿਸ ਚੋਂ ਦੇਖਿਆ ਕਿ ਜਦੋਂ ਇਹ ਸਾਡੇ ਫੈਲ ਹੈ ਮਾਨਸਾਹ ਸਾਹਿਤਕਾਰਾਂ ਦਾ ਇੱਕ ਵੱਡਾ ਯੋਗਦਾਰ ਰਿਹਾ ਭਾਵੇਂ ਅਸੀਂ ਭਵਿੱਖ ਦੇ ਵਿੱਚ ਵੱਖ-ਵੱਖ ਮੁਲਕਾਂ ਦੇ ਵਿੱਚ ਦੇਖਿਆ ਜਦੋਂ ਵੱਡੇ ਬਦਲਾਅ ਆਉਂਦੇ ਆ ਤਾਂ ਤੁਸੀਂ ਇਹਦੇ ਵਿੱਚ ਵੀ ਦੇਖਦੇ ਹੋਗੇ ਕਿ ਸਾਹਿਤਕਾਰ ਨੇ ਜਿਹੜੇ ਚਾਹੇ ਪਹਿਲਾ ਅੰਦੋਲਨ ਚੱਲਿਆ ਸੀਗਾ ਪਰ ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਕੁਝ ਚੱਲਣਾ ਵੀ ਪੈਂਦਾ ਹੈਗਾ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ ਕੋਈ ਨਹੀਂ ਛੁਕਿਆ 92 ਵਾਲੇ ਨੂੰ ਛੋਟਾ ਹੱਲਾ

ਅੱਡੇ ਕੁਝ ਥੋੜਾ ਜਿਹਾ ਵਕਤ ਲੱਗਦਾ ਹੁੰਦਾ ਸਹਿਦਕਾਰਾ ਦੇਖੋ ਤਰੀਕਾ ਹੁਦਾ ਸਾਡੇ ਜਿਹੜਾ ਫੇਸਬੁੱਕ ਆ ਜਾਂ ਸਮਾਜਿਕ ਮੀਡੀਆ ਇਹਦੇ ਵਿੱਚ ਬૌਧਿਕ ਜਿਹੜੀ ਸੰਗਾਲੀ ਬੜੀ ਹਾਜ਼ਰ ਹੋ ਜਾਂਦੀ ਹੈ ਹਿੱਦੇ ਜੇ ਕੋਈ ਸੰਸਕਾਰੀ ਗੱਲ ਕਰਦਾ ਤਾਂ ਉਹਨੂੰ ਯੂਜ਼ਿੰਗ ਜਿਹੜੀ ਲੈਂਗਵੇਜ ਵਰਤੀ ਜਾਂਦੀ ਹੈ ਜੇ ਕੋਈ ਪੁਰਖ ਤੱਕ ਗੱਲ ਕਰਦਾ ਉਹਦੇ ਪਿੱਛੇ ਹਾਂ ਹਾਂ ਹੀ ਬਹੁਤ ਤੋਂ ਇਹ ਨਾ ਵੇਗ ਹੋਣਿਆ ਸਮਾਜ ਦੇ ਕਿਸਾਨ ਖੇਤੀ ਕਰਦਾ ਜਿਹੜਾ ਦੁਕਾਨਦਾਰ ਆ ਉਹ ਸਮਾਜ ਦੇ ਮਲਿਕ ਪ੍ਰੋਸੈਸ ਬੜਾ ਹੋਇਆ ਐਂਦੇ ਜਿਹੜਾ ਲਿਖਕ ਹੈ ਜਾਂ ਕਲਾਕਾਰ ਹੈ ਜਾਂ ਕੋਈ ਡਾਇਰੈਕਟਰ ਹੈ ਜਾਂ ਕੋਈ ਨਿਨਮ ਬਣਾਉਂਦਾ ਹੈ ਉਹਨਾਂ ਦਾ ਕੰਮ ਹੈ ਆਪਦੇ ਕੰਮ ਦੇ ਜ਼ਰੀਏ ਗੱਲ ਕਰਨਾ। ਔਰ ਵਿਚ ਵਿਚਾਲੇ ਦੇ ਨਾਲ ਜਿੱਦਾਂ ਸਾਡਾ ਹੋਰੇ ਆਪਣੇ ਦੋ ਦਿਨ ਚੱਲਦੇ ਨੇ ਇਹਦੇ ਨਾਲ ਤੁਰਦੇ ਜਾ। ਇਹ ਇਹ ਸਾਡਾ ਕੰਮ ਹੈ। ਤਾਂ 2025 ਆ ਚੜ੍ਹਿਆਗਾ ਤਾਂ ਭਵਿੱਖ ਕਹਿੰਦੇ ਹਮੇਸ਼ਾ ਰੌਸ਼ਨ ਹੁੰਦਾਗਾ ਤਾਂ ਮਤਲਬ ਆਰਟਿਸਟ ਦੀ ਨਜ਼ਰ ਤੋਂ ਕਿਸਾਨਾਂ ਦਾ ਭਵਿੱਖ ਕਿਸ ਤਰ੍ਹਾਂ ਦੇਖ ਰਹੇ ਹੋਗੇ? ਇਹ ਦੇਖੋ ਕੋਈ ਇੱਕ ਤਾਂ ਕੋਈ ਦਾਰਤਿਕ ਦੱਸ ਸਕਦਾ। ਜਾਂ ਕੋਈ ਫਾਰਮੂਲਾ ਦੱਸ ਸਕਦਾ ਕਿ ਦੂਸਰਾ ਹੋਲਡ ਕਰ ਉਹਦੇ ਨਾਲ ਟੱਕਰ ਲੈਣੀ ਕਿਸਾਨੀ ਵੱਲੋਂ ਥੋੜਾ ਜਿਹਾ ਵਕਤ ਲੱਗਦਾ ਉਹਦੇ ਲਈ ਆਪਾਂ ਕੋਈ ਅੰਦਾਜ਼ਾ ਨਹੀਂ ਲਾ ਸਕਦੇ ਕਿਉਂਕਿ ਇਹ ਦੋ ਇਹ ਦੋ ਅਲੱਗ ਵਿਚਾਰ ਹੈ ਆਪਾਂ ਜਿੱਥੇ ਇਕੱਠੇ ਹੋਏ ਆ ਸਾਡਾ ਇੱਕ ਹੋਰ ਵਿਚਾਰ ਹੈ ਜਿਹੜਾ ਸ਼ਾਸਕ ਉਹਦਾ ਅਲੱਗ ਵਿਚਾਰ ਹੈ ਔਰ ਇਹ ਸ਼ਾਂਤਮਈ ਸੰਘਰਸ਼ ਹੈ ਇਹਦੀ ਕੀ ਮਿਤੀ ਤੈਅ ਨਹੀਂ ਹੁੰਦੀ ਇਹ પરિਸਥਿਤੀਆਂ ਹੌਲੀ ਹੌਲੀ ਬਣਦੀਆਂ ਜਾਣਗੀਆਂ ਔਰ ਕਾਫਲਾ ਇੱਕ ਬੰਦੇ ਤੋਂ ਸ਼ੁਰੂ ਹੁੰਦਾ ਹੁੰਦਾ ਹੈ ਤੈਅ ਕਰਨੀ ਬਹੁਤ ਹੌਲੀ ਹੌਲੀ ਮੈਂ ਪਿਛੇ ਮੈਨੂੰ ਕਿਹਾ ਨੇ ਪੁੱਛਿਆ ਕਿ ਕਲਾਕਾਰ ਨਹੀਂ ਬੋਲਦਾ ਲੱਗਦਾ ਤੇ ਤੁਸੀਂ ਕਾਲੀ ਵੀ ਨਾ ਕਰਿਆ ਕਰੋ ਕਿਉਂਕਿ ਆਪਾਂ ਜਦੋਂ ਇਕੱਠੇ ਹੁੰਦੇ ਆ ਤਾਂ ਆਪਣੇ ਕੋ ਸਵਾਲਾਂ ਦੀ ਝੜੀ ਹੋ ਜਾਂਦੀ ਔਰ ਤੁਹਾਡੇ ਇੱਕ ਵਾਅਦੇ ਮੈਂ ਜਿਹਦੇ ذریعے ਗੱਲਾਂ ਕਿ ਜਗਾ ਉਹ ਹੌਲੀ ਹੌਲੀ ਸਾਰੇ ਜੁੜ ਜਾਣਗੇ ਦੇਖੋ ਆਰਟਿਸਟ ਜਿਹੜਿਆ ਦੋ ਤਰ੍ਹਾਂ ਦੇ ਹੁੰਦੇ ਆ ਉਹ ਤਰ੍ਹਾਂ ਦੀ ਸੋਚ ਆ ਕੁਝ ਕਿਦਾ ਜਿਹੜਾ ਦ੍ਰਿਸ਼ਟੀਕੋਣਾ ਟੋਟਲ ਵਿਪਾਰਕ ਹੁੰਦਾ ਕੁਝ ਆਪਣੀਆਂ ਜੜਾਂ ਨਾਲ ਜੁੜੇ ਹੁੰਦੇ ਆ ਉਹ ਹੌਲੀ ਹੌਲੀ ਫਿਰ ਕਈ ਇਸ ਤਰ੍ਹਾਂ ਆ ਜਾਣੇ ਕਿ ਬੁਲਾਣਾ ਜਾਇਆ ਮੈਂ ਵੀ ਜਾਇਆ ਹਾਂ ਕਿ ਇਹ ਇਸ ਲਈ ਆਜੇ ਲੈ ਕੇ ਮੈਂ ਕੋਈ ਗੀਤ ਪ੍ਰਮੋਟ ਕਰਿਆ ਹਾਂ ਬਟ ਆਪਣਾ ਆਪਣਾ ਨਜ਼ਰੀਆ ਕਿਸੇ ਤੇ ਕਿਤੂ ਜਾਂ ਪਰੰਤੂ ਕਰਨਾ ਆਪਾਂ ਨੂੰ ਵੈਸੇ ਹੀ ਸ਼ੋਕ ਪੈਂਦਾ ਲੱਗਦਾ ਹੌਲੀ ਹੌਲੀ ਸੁੱਟ ਜਾਣਗੇ ਸੰਵਧਾਨ ਮਾਨ ਸਾਹਿਬ ਸਭ ਬੰਦੀਆਂ ਦੋਸਤਾਂ ਦੇ ਵਿਚਾਰ ਚੱਲਦੇ अपील तो करो मैं ਇਹਨਾਂ ਗੱਲਬਾਤ ਵਿੱਚ ਮੈਂ ਦਾ ਜਿੱਦਾਂ ਕਹਿੰਦਾ ਆਸੀ ਦਾ ਖਸਰਾ ਜਿੱਦਾਂ ਬਾਕੀ ਮੇਰੇ ਭਰਾਵਾਂ ਵਿੱਚ ਬੈਠੇ ਬੇਸਿਕਲੀ ਇਹ ਜਿਹੜੀਆਂ ਗੱਲਾਂ ਦੇ ਜਵਾਬ ਇਹਦੇ ਲੀਡਰ ਐ ਇਹਦੇ ਲੀਡ ਕਰਦੇ ਨਾ ਇਹਦੇ ਇਹ ਹੀ ਦੇ ਸਕਦੇ ਮੈਂ ਨਿੱਜੀ ਤੌਰ ਤੇ ਮੇਰਾ ਜੀ ਆਇਆਂ ਧੰਨਵਾਦ ਜਦੋਂ ਮਿਲਦਾ ਇਹਨਾਂ ਜਿੱਤੇ ਬੰਦੇ ਨਾਲ ਰਿਲੇਟਡ ਬੰਦਾ ਜਿਸ ਭਾਗੋਂ ਤੁਸੀਂ ਤਾਂ ਮੈਂ ਜ਼ਰੂਰ ਮਿਲਦੀ ਕਰਦਾ ਮੈਂ ਪਿਛਲੀ ਵਾਰੀ ਵੀ ਜਦੋਂ ਆਇਆ ਸੀ ਅਜੋ ਵੀ ਮੈਂ ਬੇਨਤੀ ਕਰਦਾ ਕਿ ਕਮਿਊਨ ਸਾਝਾ ਪਲੇਟਫਾਰਮ ਬਣਾ ਲੜ ਜਾਈਏ ਤੇ ਬੈਟਰੀ ਵੀ ਕਰੀਏ ਇਹ ਸਿੱਧ ਕਰੋ ਔਰ ਸ਼ਾਇਦ ਉਸ ਤੋਂ ਇੱਕ ਦੋ ਦਿਨ ਬਾਅਦ ਕਾਫੀ ਆਪੋਜੀਸ਼ਨ ਇਹ ਬੇਸ ਟੀਮ ਦੇ ਲੇਤਾ ਵੀ ਆਏ ਗੁਜਾਰਸ਼ ਕਰ ਸਕਦਾ ਔਰ ਆਪਾਂ ਆਪਸ ਮਰਪਿਤ ਆਸੀ ਬਾਤ ਕੀ ਜੇ ਉਸ ਤਰ੍ਹਾਂ ਆਪਾਂ ਬ੍ਰਾਂਡਿੰਗ ਕਰਾਂਗੇ ਮਾਨ ਸਾਹਿਬ ਤੁਹਾਡਾ ਕਿਸਾਨ ਮਜ਼ਦੂਰ ਜਿਹੜਾ ਨਾਰਾ ਸੀ ਉਹ ਬਹੁਤ ਪ੍ਰਸਿੱਧ ਪ੍ਰਸਿੱਧ ਹੋਇਆ ਪਿਛਲੇ ਅੰਦੋਲਨਦਾਰ ਜਿਹੜੇ ਵੱਖ-ਵੱਖ ਤਿਆਂ ਦੇ ਲੋਕ ਹਾਲੇ ਤੱਕ ਇਸ ਅੰਦੋਲਨ ਦੇ ਵਿੱਚ ਨਹੀਂ ਆਏ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਮੇਰਾ ਨਿੱਜੀ ਵਿਚਾਰ ਹੈ ਸ਼ਾਇਦ ਹੁਣ ਦੁਨੀਆ ਦਾ ਕੀ ਵਿਚਾਰ ਮਿਲਦਾ ਬਟ ਮੈਂ ਇਹਨਾਂ ਨੂੰ ਪਹਿਲਾਂ ਵੀ ਬੇਨਤੀ ਕਰਨਾ ਚਾਹੁੰਦਾ ਜੀ ਕਿ ਜਦੋਂ ਤੁਸੀਂ ਕਿਸਾਨੀ ਸੰਘਰਸ਼ ਕਰਨਾ ਹੈ ਜਾਂ ਮੰਗਾਂ ਰੱਖੜੀ ਹੈ ਤਾਂ ਮਜ਼ਦੂਰਾਂ ਦੀਆਂ ਮੰਗਾਂ ਵੀ ਉਹਨਾਂ ਨੂੰ ਇਕੱਠੇ ਕਰਕੇ ਧਾਰ ਰੱਖੋ ਹਾਂ ਉਹ ਅੰਦੋਲਨ 'ਚ ਆਉਣਾ ਹੈ ਜਾਂ ਨਹੀਂ ਪੂਰਾ ਦਾ ਰਿਜੀ ਫੈਸਲਾ ਹੋ ਸਕਦਾ ਕਿਉਂਕਿ ਕਿਤੇ ਵੀ ਜਦੋਂ ਜਾਂਦਾ ਹੈ ਇਹ ਜੱਥੇਬੰਦ ਕਢਾਚਾ ਇਸ ਤਰ੍ਹਾਂ ਦੀ ਪ੍ਰੂਵਟ ਸ਼ੀਟ ਸਕੇ ਸਕਦੇ ਐਸੀ ਤਰ੍ਹਾਂ ਮਜਦੂਰੀ ਕੋਈ ਰਿਜੀ ਤੌਰ ਤੇ ਨਹੀਂ ਆ ਸਕਦਾ ਆ ਜੇ ਉਹ ਕਿਸੇ ਨਾਲ ਜੁੜਿਆ ਹੁੰਦਾ ਕੋਈ ਕਢਾਚਾ ਹੁੰਦਾ ਉਹ ਲਿਆ ਸਕਦਾ ਕਿ ਮੈਨੂੰ ਲੱਗਦਾ ਉਹਨਾਂ ਦੀਆਂ ਮੰਗਾਂ ਵੀ ਬਹੁਤ ਜ਼ਰੂਰੀ ਨੇ ਉਹਨਾਂ ਦਾ ਵੀ ਜ਼ਿੰਦਗੀ ਕਰਦਾ ਇਹ ਪੰਜ ਮੰਗਾਂ ਹੈਗੀਆਂ ਮਜ਼ਦੂਰਾਂ ਦੀ ਉਹਦੇ ਵਿੱਚ ਮਜ਼ਦੂਰਾਂ ਦੀਆਂ ਉਹ ਉਹਨਾਂ ਨੇ ਆਉਣਾ ਜਾਂ ਨਹੀਂ ਇਹ ਤੁਸੀ ਵੀ ਜਿਹੜਾ ਬਹੁਤ ਗਰੀਬ ਆਦਮੀ ਹੈ ਯਾਰ ਉਹਦੇ ਲਈ ਦਿਹਾੜੀ ਕਰਨੀ ਬਹੁਤ ਜ਼ਰੂਰੀ ਆ ਉਹ ਗਾਇਬ ਗਾਇ ਹੈ ਆ ਸਕਦਾ ਹੈ ਜਸਟ ਹਾਂ ਮਤਲਬ ਤੁਸੀਂ ਮਿਲ ਕੇ ਕਹਿੰਦੇ ਕਿ न्यूज़ तक कि के भी, मैं के लेकिन नहीं तो थी भी है मैं मिलन पहला भी कहना ਕਦੇ ਤੈਸ਼ ਨਹੀਂ ਹੋਣਾ ਕਦੇ ਆਪਾਂ ਨੇ ਅੱਛਾ ਤੁਸੀਂ ਪ੍ਰੈਸ ਵਾਲੇ ਨੇ ਮੇਰੀ ਵੈਸੇ ਨਿੱਜੀ ਗੱਲ ਦੀ ਹੈ ਪਤਾ ਨਹੀਂ ਤੁਸੀ ਮੰਨਣੀ ਕਿਤੇ ਮੰਨਣੀ ਤਾਂ ਤੁਸੀਂ ਜੀ ਮੇਰੀ ਵੈਸੇ ਤੁਸੀ ਆਪਾਂ ਆਪ ਸਾਰੇ ਜਿੱਦਾਂ ਜੁੜੇ ਆ ਹੋ ਸਕਦਾ ਤੁਸੀਂ ਵੀ ਮੇਰੇ ਉਹ ਪਿੰਡ ਵਾਲੇ ਹੋ ਜਾਂ ਜੁੜੇ ਹੋ ਪਰ ਇਦਾਂ ਦੇ ਸਵਾਲ ਹੀ ਨਾ ਕਰਿਆ ਕਰੋ ਅੱਪਾ ਉਸ ਤਰ੍ਹਾਂ ਦਾ ਸਵਾਲ ਹੀ ਕਿਉਂ ਕਰੀਏ ਜਿਹੜਾ ਕਲਿੱਕ ਲਵੇ ਜਿਹਦੇ ਲਾ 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 ਹੋਵੇ ਮਾਨ ਸਰ ਇਹ ਦੇਖੋ ਕੀ ਹੁੰਦਾ ਮਾਲੀ ਜੀ ਦਾ ਹੁਣ ਅੰਦੋ ਕੱਲ ਧਰਨਾ ਲੱਗਿਆ ਬੜਾ ਸ਼ਾਨਦਾਰ ਪੂਰੇ ਧਰਨੇ ਦੀ ਕੋਈ ਖਬਰ ਨਹੀਂ ਜਿੱਤੇ ਕਿਸੇ ਇੱਕ ਸੱਜਣ ਨੇ ਬਹਿਸ ਕਰ ਲਈ ਉਹਦੀ ਖਬਰ ਹੈ ਉਹ ਜਿਹੜੀ ਵੇਚਦੀ ਹੈ ਉਹ WhatsApp ਤੁਸੀਂ ਮਿਲ ਕੇ ਆਏ ਹੋ ਅੰਦਰ ਪਹਿਲਾਂ ਵੀ ਤੁਸੀਂ ਗਏ ਸੀ ਸਿਹਤ ਕਿਤਰਾਂ ਕੀ ਕਹਦੇ ਨੇ ਕਿਉਂਕਿ ਡਾਕਟਰ ਕਹਿੰਦੇ ਕਿ ਡ੍ਰਿਪ ਲਵਾ ਲੈਣੀ ਚਾਹੀਦੀ ਆਪਾਂਵੇਂ ਅੰਸਰ ਜਾਰੀ ਰਹੇ ਹੋਈ ਮੈਂ ਦੇਖੋ ਮੈਂ ਜਦ ਪਿਛਲੀ ਵਾਰੀ ਆਇਆ ਸੀ ਉਹ ਵੀ ਇੱਕ ਗੱਲਾ ਬਤਾ ਕਰਦੇ ਸੀ ਪਰ ਅੱਜ ਨਹੀਂ ਹੋਣਾ ਕਰਵਾ ਬਸ ਸਲੀਪਿੰਗ ਵੋਟ ਹੈ ਜਿਹੜਾ ਮੌਜੂਦਾ ਹਾਲਾਤ ਨੇ ਤੁਹਾਨੂੰ ਲੱਗਦਾ ਵੀ ਜਿਹੜਾ ਕੇਂਦਰ ਸਰਕਾਰ ਦਾ ਰਵਈਆ ਹੈਗਾ ਉਹ ਤਾਨਾਸ਼ਾਹੀ ਹੋ ਚੁੱਕਿਆ ਹੈ देखो जो सिस्टम है हमेशा इदा ही करी नहीं रहे या ढांचा कोई बनिया होंगे इंडिया और सारे रल के उस तरह कोई इलेक्शन आपके कैंडिडेट्स भेज देख अलग है ये एक पासा वो एक पासा तो हम दूजा पासा किस तरह का सी ਮਾਨ ਸਾਹਿਬ ਜਿਹੜਾ ਮਜ਼ਦੂਰ ਤੇ ਕਿਸਾਨ ਹੈ ਜਾਂ ਆਮ ਵਿਅਕਤੀ ਦੀ ਆਪਣੇ ਦੇਸ਼ ਦੇ ਵਿੱਚ ਹਾਲਤ ਆਉਂਦੀ ਕਿਉਂ ਬਣੀ ਹੋਈ ਹੈ ਇਹ ਜਿਹੜੀ ਇਹ ਹਾਲਤ ਹੈ ਇਹ ਕਿਵੇਂ ਸੁਧਰ ਸਕਦੀ ਹੈ ਕੀ ਤੁਸੀਂ ਵਿਚਾਰ ਦੋਗੇ ਜਿਹੜਾ ਭਾਰਤ ਨੂੰ ਕਰਨਾ ਚਾਹੀਦਾ ਹੈ ਜਿਹੜਾ ਕਿਸਾਨ ਕੋਈ ਵੀ ਆਮ ਵਿਅਕਤੀ ਹੈ ਜਿਹੜਾ ਅੱਜ ਉਹਦੀ ਜਿਹੜੀ ਆਂਗਣ ਹੈ ਉਹ ਦੋਨੋਂ ਜਣੋਂ ਘਟ ਰਹੀ ਹੈ ਇਹਦੇ ਵਿੱਚ ਕੀ ਪਾਲਿਸੀਆਂ ਆਈਆਂ ਨੇ ਸਰਕਾਰਾਂ ਨੂੰ ਕਰਨੀਆਂ ਚਾਹੀਦੀਆਂ ਵਿਚਾਰ ਹੈ ਕਿ ਮੈਂ ਆਪਣੇ ਬਿੰਦੂ ਜਦੋਂ ਬੈਠ ਗਿਆ ਨਹੀਂ ਮੈਂ ਆਪਣਾ ਮੇਰਾ ਨਿੱਜੀ ਨਾਇ ਕਿਸੇ ਵਾਰ ਨਹੀਂ ਗਿਆ ਲੱਗਦਾ ਹੋਵੇ ਤਿਆ ਕਰਦਾ ਮੇਰੇ ਕੋਲ ਉੱਤੀ ਬੜੀ ਜ਼ਿਆਦਾ ਜ਼ਮੀਨ ਹੈ ਤੇ ਮੈਨੂੰ ਲੱਗਦਾ ਕਿ ਅਜੋਕੇ ਯੁੱਗ 'ਚ ਮੋਡਰੇਟ ਖੇਤੀ ਕਰਨੀ ਚਾਹੀਦੀ ਹੈ ਕਿ ਜਿੱਦਾਂ ਹੁਣ ਦੁਬਈ ਵਰਗੇ ਕੰਟਰੀ ਵੀ ਆਪਦੇ ਲਈ ਅੰਨ ਪੈਦਾ ਕਰਨ ਲੱਗੇ ਨੇ ਪਰ ਉਹ ਸਾਨੂੰ ਥੋੜਾ ਜਿਹਾ ਉਹਦੇ ਲਈ ਕੀ ਉਹਦਾ ਉਹਦਾ ਏਕਪਮੈਂਟ ਬਹੁਤ ਮਹਿੰਗਾ ਹੈ ਉਹ ਸਾਧੋ ਸਮਾਨ ਜਿਹੜਾ ਹਰ ਕਿਸਾਨ ਦੇ ਵੱਸਤ ਵਿੱਚ ਹੈ ਜੇ ਤਾਂ ਹਰ ਪਿੰਡ 'ਚ ਕਾਰਪੋਰੇਟ ਸਿਸਟਮ ਬਣਦੇ ਇੱਕ ਪੂਰਾ ਪਿੰਡ ਇਕੱਠਾ ਫਿਰ ਉਸ ਹਿਸਾਬ ਨਾਲ ਆਪਾਂ ਨਿਸ਼ਾਨਦੇਹੀ ਕਰਦੇ ਕਿ ਸਿਆਪਾਸ ਹੋ ਜਾਵੇ ਉਹਨਾਂ ਲਈ ਇਹ ਸਰਕਾਰ ਐਜੂਕੇਟ ਜ਼ਿਆਦਾ ਕਰ ਸਕਦੀ ਹੈ ਜੇ ਉਹ ਐਫਰਟ ਕਰੇ ਤਾਂ ਮੈਨੂੰ ਲੱਗਦਾ ਅਗਲੀ ਜਿਹੜੀ ਦੁਨੀਆ ਦੀ ਅਗਲੀ ਲੜਾਈ ਉਹ ਖੁਰ ਅਤੇ ਪਾਣੀ ਦੀ ਹੈ ਨਾ ਮੈਂ ਮੈਂ ਨਹੀਂ ਜਿਆਦਾ ਗੱਲਾਂ ਕਰ ਰਿਹਾ ਮੈਂ ਲੀਡਰ ਹੈ ਨਹੀਂ ਅੱਜ ਮੇਰੀ ਬੇਟੀ ਹੈ ਇਦਾਂ ਨਹੀਂ ਖਬਰਾਂ ਨਾ ਬਣਾਓ ਮਾਨ ਸਾਹਿਬ ਮਾਨ ਸਾਹਿਬ ਮਾਨ ਸਾਹਿਬ ਮਾਨ ਸਾਹਿਬ लास्ट ਸਵਾਲ ਹੈ ਮਾਨ ਸਾਹਿਬ ਕਿਹਾ ਵੀ ਸਭ ਬੰਦੇ ਹੈ लास्ट ਸਵਾਲ ਹੈ ਚਾਤਰੀਕਰੂ ਦੇ ਵੱਡਾ ਇਕੱਠ ਹੋ ਰਿਹਾ ਤੁਸੀਂ ਅਪੀਲ ਕਰ ਰਹੇ ਹੋ ਕਿ ਤੁਹਾਡੇ ਫੈਨ ਬਹੁਤ ਜ਼ਿਆਦਾ ਨੇ ਕਿ ਇਸ ਜਗ੍ਹਾ ਤੇ ਚਾਰ ਹਾਂ ਚਾਰ ਨੂੰ ਇੱਥੇ ਮਹਾਪੰਚਾਇਤ ਹੋ ਰਹੀ ਹੈ ਸਾਰੇ ਵੱਡੇ-ਵਡੇਰਿਆਂ ਦੀ ਹੋ ਫਿਰ ਕੀ ਨਿਰਣਾ ਲੰਦੇ ਫਿਰ ਤੁਹਾਨੂੰ ਬਾਸ ਵੀ ਪਿਛੇ ਹੀ ਟੀ.ਟੀ. ਹੜਾ ਦੇ ਮੱਧ ਵਿੱਚ ਸ਼ੋਅ ਵੀ ਕੈਨਸਲ ਕਰਕੇ ਲਗਾਤਾਰ ਕਿਸਾਨੀ ਦੀ ਸਪੋਰਟ ਕਰ ਰਹੇ ਹੋ ਬਾਕੀ ਵੱਡੇ ਵੱਡੇ ਕਾਨਸਰਟ ਕਰ ਰਹੇ ਹੋ ਕੀ ਗੱਲ ਤੁਹਾਨੂੰ ਪੈਸਾ ਪੈ ਰਿਹਾ ਮੈਨੂੰ ਐਂ ਹੀ ਗੱਲਾਂ ਮੈਂ ਕਰਦਾ ਨਹੀਂ ਬਾਕੀਆਂ ਨਾਲ ਮੈਂ ਦੇਖੋ ਆਪਣਾ ਰਾਹ ਸਿੱਧਾ ਹੋਣਾ ਚਾਹੀਦਾ ਮੈਂ ਪਹਿਲਾਂ ਵੀ ਤਾਂ ਬੇਨਤੀ ਕਰੀ ਤੂੰ ਵੀ ਕਾਨੂੰਨੀ ਹੈ ਕਰਦਾ ਨਹੀਂ ਤਿੱਪੂ ਸਾਬ ਦਾ ਆਪਣਾ ਆਪਣਾ ਜ਼ਿੰਦਗੀ ਜੀਉਣ ਦਾ ਨਜ਼ਰੀਆ ਹੈ ਕਿਸੇ ਨੂੰ ਕਿਸੇ ਤਰ੍ਹਾਂ ਚੰਗਾ ਲੱਗਦਾ ਕਿਸੇ ਨੂੰ ਸਾਨੂੰ ਲੱਗਦਾ ਸੀ ਕਾਂਗਰਸ ਬੈਕ ਕਰਦਾ ਹੈ ਸਾਡੇ ਸਾਡੇ ਜਿਹੜੇ ਆਰਟਿਸਟ ਨੇ ਕੰਪਨੀ ਨਾਲ ਟਾਈਪ ਹੋ। ਦੇਖੀ ਸਾਡੇ ਪਿਛੇ ਚੀ ਗੱਲ ਪੰਜੂਜੀ 80 ਕਰੋੜ ਦੀ ਸੌਦਾ ਦੀ ਸਾਰੇ ਮਾਸਟਰ ਕਲਾਕਸ ਬਿਲਕੁਲ ਮਸਝਣ।